ਬੀਜੇਪੀ ਲੀਡਰ Manjinder Singh Sirsa ਦੇ ਵੱਲੋਂ ਆਮ ਆਦਮੀ ਪਾਰਟੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ। ਆਪ ਦੇ ਲੋਕ ਫਿਰੌਤੀ ਗੈਂਗ ਚਲਾ ਰਹੇ ਨੇ, ਜੋ ਸਿਰਸਾ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਭੇਦ ਖੁੱਲ੍ਹਣ ਦੇ ਡਰੋਂ ਐਨਕਾਊਂਟਰ ਕਰਵਾ ਰਹੇ ਨੇ, ਘਰਾਂ ਦੇ ਵਿੱਚ ਚੁੱਕ ਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਪੰਜਾਬ ਦੇ ਵਿੱਚ FAke Encounter ਕਰਵਾਏ ਜਾ ਰਹੇ ਨੇ। Manjinder Sirsa ਦੇ ਵੱਲੋਂ ਦਰਅਸਲ ਆਮ ਆਦਮੀ ਪਾਰਟੀ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਅਮਨ ਅਰੋੜਾ ਨੂੰ ਵੀ ਸਿਰਸਾ ਨੇ ਚੁਣੌਤੀ ਦਿੱਤੀ ਹੈ ਕਿ ਮੇਰੀ ਫੇਕ ਵੀਡੀਓ ਪਾਉਣ ਤੇ ਅਮਨ ਅਰੋੜਾ ਮਾਫੀ ਮੰਗਣ, ਮਾਫੀ ਨਾ ਮੰਗਣ ਤੇ ਮਾਨਹਾਨੀ ਦਾ ਕੇਸ ਪਾਵਾਂਗਾ। ਸਿਰਸਾ ਦੇ ਵੱਲੋਂ ਅਮਨ ਅਰੋੜਾ ਨੂੰ ਵੀ ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਜੇਕਰ ਫੇਕ ਵੀਡੀਓ ਵਾਲਾ ਸਿੱਧੇ ਤੌਰ ਤੇ ਫੇਕ ਵੀਡੀਓ ਪਾਉਣ ਦੇ ਇਲਜ਼ਾਮ ਲਗਾਏ ਨੇ ਤੇ ਉਹਨਾਂ ਨੇ ਕਿਹਾ ਕਿ ਜੇ ਸਾਬਤ ਨਾ ਕਰ ਸਕੇ ਤੇ ਫਿਰ ਮਾਨਹਾਨੀ ਦਾ ਕੇਸ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਉੱਥੇ Manjinder Singh Sirsa ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ FAke Encounter ਹੋ ਰਹੇ ਨੇ। ਅਮਨ ਅਰੋੜਾ ਨੂੰ ਉਹਨਾਂ ਨੇ ਚੁਣੌਤੀ ਦਿੰਦਿਆਂ ਕਿਹਾ ਕਿ ਮੇਰੀ ਫੇਕ ਵੀਡੀਓ ਪਾਉਣ ਤੇ ਅਮਨ ਅਰੋੜਾ ਮਾਫੀ ਮੰਗਣ, ਮਾਫੀ ਨਾ ਮੰਗਣ ਤੇ ਮਾਨਹਾਨੀ ਦਾ ਕੇਸ ਪਾਵਾਂਗਾ।
ਆਮ ਆਦਮੀ ਪਾਰਟੀ ਕੱਲ੍ਹ ਦੀ ਮੇਰੀ ਪੰਜਾਬ ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲਮਿਲਾਈ ਪਈ ਹੈ। ਦੂਜੀ ਗੱਲ ਮੈਂ ਫੇਰ ਬੜਾ ਜ਼ੋਰ ਦੇ ਕੇ ਕਹਿ ਦੇਵਾਂ, ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ, ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ, ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪਏ ਜੇ। ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ? ਇਹ ਪੈਸਾ ਐਕਸਟੋਰਸ਼ਨ ਦਾ ਕੌਣ ਲੈ ਰਿਹਾ ਹੈ? ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ। ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ, ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ। ਵਰਨਾ ਸੰਜੇ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ। ਕਿੰਨਾ ਕਿੰਨਾ ਨੇ ਪੈਸੇ ਮੰਗੇ ਹੋਏ, ਹਿੱਸਾ ਕਿਹਦਾ ਕਿਹਦਾ ਸੀ, ਸਰਕਾਰ ਦੇ ਕਿਹੜੇ ਕਿਹੜੇ ਲੋਕ ਚ ਇਨਵੋਲਵ ਸੀਗੇ, ਕਿੰਨਾ ਲੋਕਾਂ ਦਾ ਇਤਨਾ ਲੈਣ ਦੇਣ ਸੀ। ਇਹ ਸੱਚਾਈ ਸਾਹਮਣੇ ਨਾ ਆਵੇ। ਤੁਸੀਂ ਇੱਕ FAke Encounter ਕਰਵਾਇਆ ਹੈ ਗਿਆ। ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ। ਕਿੰਨੇ ਲੋਕਾਂ ਨੂੰ ਇਹ ਲੱਭ ਲੱਭ ਕੇ ਤੁਸੀਂ ਨਕਲੀ ਐਨਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ, ਮਾਵਾਂ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਔਰ ਮਾਵਾਂ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ। ਤੁਸੀਂ ਪਹਿਲਾਂ ਐਨਕਾਊਂਟਰ ਕਰਾ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਜੇ, ਖੁਦ ਐਨਕਾਊਂਟਰ ਕਰਾ ਰਹੇ ਜੇ ਬਾਅਦ ਅੰਦਰ। ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ। ਔਰ ਮੈਂ ਕਹਿ ਦਵਾਂ ਅਮਨ ਅਰੋੜਾ ਜੀ ਨੂੰ, 24 ਘੰਟਿਆਂ 'ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਨਹਾਨੀ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਪਾ ਕੇ ਮਾਨਹਾਨੀ ਦਾ, ਔਰ ਇੱਕ ਐਸਾ ਸਬਕ ਸਿਖਾਊਂਗਾ ਕਿ ਦੁਬਾਰਾ ਜ਼ਿੰਦਗੀ 'ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ। ਮੇਰੀ ਗੱਲ ਯਾਦ ਰੱਖਿਓ ਅਰੋੜਾ ਸਾਹਿਬ।
ਨਿਊ ਵੀਅਰ ਵੈਲ ਕਤਲ ਮਾਮਲੇ ਦੇ ਵਿੱਚ ਇੱਕ ਪਾਸੇ ਪੁਲਿਸ ਦੀ ਜਾਂਚ ਚੱਲ ਰਹੀ ਹੈ ਤਾਂ ਦੂਜੇ ਪਾਸੇ ਆਪ ਤੇ ਬੀਜੇਪੀ ਆਹਮੋ ਸਾਹਮਣੇ ਨੇ। ਮੁੱਦਾ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਹੈ ਤੇ ਲਾਰੈਂਸ ਬਿਸ਼ਨੋਈ ਦਾ ਗੂੰਜ ਰਿਹਾ।
ਅਬੋਹਰ ਦੇ ਵਿੱਚ ਨਿਊ ਵੀਅਰ ਵੈਲ ਵਾਲੇ ਸੰਜੇ ਵਰਮਾ ਦੇ ਸੋਮਵਾਰ ਨੂੰ ਹੋਏ ਕਤਲ ਦਾ ਸੇਕ ਸਾਬਰਮਤੀ ਜੇਲ੍ਹ ਤੱਕ ਜਾ ਪਹੁੰਚਿਆ ਅਤੇ ਪੰਜਾਬ ਦੇ ਸਿਆਸਤਦਾਨ ਇੱਕ ਦੂਜੇ ਤੇ ਵਾਰ ਪਲਟਵਾਰ ਦੇ ਵਿੱਚ ਲੱਗੇ ਹੋਏ ਨੇ। ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਇਲਜ਼ਾਮ ਲਾਇਆ ਕਿ ਬੀਜੇਪੀ ਦੇ ਵੱਲੋਂ ਲਾਰੈਂਸ ਨੂੰ ਗੁਜਰਾਤ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ ਅਤੇ ਪੰਜਾਬ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਵਾਇਆ ਜਾ ਰਿਹਾ ਹੈ। ਤਾਂ ਜਾਖੜ ਸਵਾਲ ਚੁੱਕ ਰਹੇ ਨੇ ਕਿ ਜਦੋਂ ਲਾਰੈਂਸ ਪੰਜਾਬ ਦੀ ਪੁਲਿਸ ਦੀ ਗ੍ਰਿਫਤ ਵਿੱਚ ਸੀ ਤਾਂ ਉਸ ਵੇਲੇ ਕੀ ਹੋਇਆ ਸੀ।
क्योंकि पूरा देश जानता है लॉरेंस बिश्नोई को गुजरात की जेल में किसने बंद किया है। भारतीय जनता पार्टी की सरकार पिछले 30 साल से गुजरात में काम कर रही है और लॉरेंस बिश्नोई को गुजरात में लेके जाया गया और उसके बाद पूरे देश भर में उसका साथ लेके चुन चुन के लोगों को मारा जा रहा है।
लॉरेंस बिश्नोई यहीं थे, क्या इनकी हुई है, क्या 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 इन्होंने उनको संभाल के रखा है। DGP himself has been caught red handed. ये तो लीनियंट है हाई कोर्ट भी, उन्होंने छोड़ रखा है, but it was total, I think, contempt of the court, non contempt of the court साहब। परजुरी बनती है उनके ऊपर, झूठ बोल के नहीं जीता है, तहकीकात कर लेना। अब कौन बताएगा साहब? वो गुजरात गवर्नमेंट ने किया था, बीजेपी ने करवाया था, ये इनके मेहमान बन के रहे हुए थे साहब, उनको रोकता कौन है?
ਦੂਜੇ ਪਾਸੇ ਸੰਜੇ ਵਰਮਾ ਦੇ ਸ਼ੂਟਰਾਂ ਨੂੰ ਲੈ ਕੇ ਆਪ ਆਗੂ ਨੇ ਦਾਅਵਾ ਕੀਤਾ ਕਿ ਮੁਲਜ਼ਮਾਂ ਦੀਆਂ ਤਸਵੀਰਾਂ ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ ਦੇ ਨਾਲ ਨੇ, ਤਾਂ ਜਾਖੜ ਵੀ ਇਹਨਾਂ ਤਸਵੀਰਾਂ ਵਾਲੇ ਇਲਜ਼ਾਮਾਂ ਤੇ ਪਲਟਵਾਰ ਕਰਦੇ ਨਜ਼ਰ ਆਏ।
ਤੋਂ ਸ਼ਕਤੀ ਦੀ ਇੰਸਟਾਗ੍ਰਾਮ ਤੇ ਪਈ ਹੈ, ਸਾਰੇ ਦੇਖ ਲਓ ਕਿੰਨਾ ਦੇ ਨਾਲ ਹੈ। ਇਹ ਕਿਉਂ ਹੁੰਦਾ ਹੈ? ਜਦੋਂ ਵੀ ਕੋਈ ਅਜੇ ਗੈਂਗਸਟਰ ਟਾਈਪ ਚੀਜ਼ਾਂ ਆਉਂਦੀਆਂ, ਉਦੋਂ ਹੀ ਫੋਟੋਆਂ ਨਾਲ ਕਿਉਂ ਆ ਜਾਂਦੀਆਂ?
2022 ਦੀ ਤਸਵੀਰ ਹੈ ਇਲੈਕਸ਼ਨ ਦੇ ਦੌਰਾਨ। ਇਲੈਕਸ਼ਨ ਦੇ ਦੌਰਾਨ ਅਸੀਂ ਹਜ਼ਾਰਾਂ ਬੰਦਿਆਂ ਨੂੰ ਮਿਲਦੇ ਹਾਂ, ਠੀਕ ਹੈ, ਤੇ ਉਹ ਤਸਵੀਰ ਆ ਗਈ ਹੋਣੀ ਹੈ। ਲੇਕਿਨ ਕੁਐਸਚਨ, ਸਵਾਲ ਆ ਹੈ ਵੀ ਪੰਜਾਬ ਦੀ ਇੰਟੈਲੀਜੈਂਸ ਕੀ ਕਰ ਰਹੀ ਹੈ ਵੀ ਰੋਜ਼ ਲਗਾਤਾਰ ਇਕੱਲਾ ਇੱਕ ਸਿੰਗਲ ਇਨਸੀਡੈਂਟ ਨਹੀਂ ਹੈ। ਆ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਂਦਾ।
ਇਸ ਤੋਂ ਇਲਾਵਾ ਪਰਸਨਲੀ ਇਹ ਵਿਅਕਤੀ ਨੂੰ ਤੁਸੀਂ ਵੈਸੇ ਜਾਣਦੇ ਹੋ, ਤੁਹਾਡੇ ਕੋਈ ਸੰਪਰਕ 'ਚ ਹੈ?
ਨਹੀਂ, ਮੈਂ ਨਹੀਂ ਜਾਣਦਾ ਜੀ ਪਰਸਨਲੀ। ਜੇ ਜਾਣਦਾ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਸੰਜੇ ਵਰਮਾ ਦੇ ਕਤਲ ਨੇ ਗੈਂਗਸਟਰਾਂ ਦੇ ਹੌਸਲੇ ਨੂੰ ਲੈ ਕੇ ਸਵਾਲ ਤਾਂ ਖੜੇ ਕੀਤੇ ਨੇ, ਪਰ ਸਵਾਲ ਇਹ ਵੀ ਹੈ ਕਿ ਕੀ ਇਸ ਲਈ ਜ਼ਿੰਮੇਵਾਰ ਕੌਣ ਹੈ? ਕੀ ਸਟੇਟ ਤੇ ਸੈਂਟਰ ਦੇ ਆਗੂਆਂ ਦੀ ਆਪਸੀ ਖਿੱਚੋਤਾਣ ਕਰਕੇ ਮਾਮਲਾ ਕਿਤੇ ਉਲਝ ਤਾਂ ਨਹੀਂ ਰਿਹਾ?